ਦੋਸਤੋ, ਸਤਿ ਸ੍ਰੀ ਅਕਾਲ। ਅੱਜ ਪਿੰਡ ਸ਼ੇਰਪੁਰ ਕਲਾਂ, ਜ਼ਿਲ੍ਹਾ ਲੁਧਿਆਣਾ, ਇੱਥੋਂ ਦੇ ਕਿਸਾਨ ਰਸ਼ਪਿੰਦਰ ਸਿੰਘ ਜੀ, ਜਿਹੜੇ ਕਿ 2012-13 ਤੋਂ ਆਰਗੈਨਿਕ ਖੇਤੀ ਕਰ ਰਹੇ ਹੈਗੇ ਆ। ਤਾਂ ਅੱਜ ਉਹਨਾਂ ਨੂੰ 13-14 ਸਾਲ ਹੋ ਗਏ ਆ ਆਰਗੈਨਿਕ ਖੇਤੀ ਕਰਦਿਆਂ ਨੂੰ। ਤੇ ਅੱਜ ਆਪਾਂ ਰਸ਼ਪਿੰਦਰ ਸਿੰਘ ਜੀ ਦੀ ਮਿਹਨਤ ਸਦਕਾ ਜੋ ਫਾਰਮ ਦਾ ਡਿਜ਼ਾਈਨ ਬਣਿਆ ਹੈਗਾ, ਜੋ ਵਧੀਆ ਫਾਰਮ ਉਹਨਾਂ ਨੇ ਕੀਤਾ ਹੈਗਾ, ਜੋ ਵੀ ਉਹਨਾਂ ਦੇ ਖੇਤ ਵਿੱਚ ਮਤਲਬ ਵੀ ਉਹ ਕਰ ਰਹੇ ਹੈਗੇ ਆ, ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਤੇ ਲਾਈਵ ਵੀ ਦਿਖਾਉਣੇ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਵੇਂ ਸੋਤਾ ਜੀ ਨੇ ਦੱਸਿਆ ਜੀ, ਅਸੀਂ 2012-13 ਤੋਂ ਇਹ ਕੁਦਰਤੀ ਖੇਤੀ ਸ਼ੁਰੂ ਕੀਤੀ ਸੀ। ਉਦੋਂ ਖੇਤੀ ਵਿਰਾਸਤ ਮਿਸ਼ਨ ਦਾ ਲੈਕਚਰ ਅਟੈਂਡ ਕੀਤਾ। ਉਦੋਂ ਬਾਅਦ ਚੋਂ ਘਰਦਿਆਂ ਨੂੰ ਮਨਾ ਕੇ ਅਸੀਂ 2 ਕਨਾਲਾਂ ਦੇ ਵਿੱਚੋਂ 2012-13 ਦੇ ਵਿੱਚ ਉਹ ਪਾਸਾ ਜਿਹੜਾ 2 ਕਨਾਲਾਂ ਸ਼ੁਰੂ ਕਰੀ ਸੀ, ਕਣਕ ਲਾਈ ਸੀ ਉਦੋਂ। ਤੇ ਉਦੋਂ ਜਿੰਨੀ ਕੁ ਸਮਝ ਸੀਗੀ ਤੇ ਉਸ ਹਿਸਾਬ ਨਾਲ ਅਸੀਂ ਕਰੀ ਗਏ। ਫਿਰ ਜਿਵੇਂ ਜਿਵੇਂ ਇਹ ਕੁਦਰਤੀ ਖੇਤੀ ਦੇ ਵਿੱਚ ਆਏ ਤਾਂ ਕੁਦਰਤ ਨੇ ਜਿਵੇਂ ਜਿਵੇਂ ਸਿਖਾਇਆ, ਜੋ ਸਾਨੂੰ ਲੱਗਿਆ ਵੀ ਕਮੀ ਆ, ਜਾਂ ਅਸੀਂ ਹੋਰ ਕਿਸਾਨਾਂ ਨੂੰ ਮਿਲੇ, ਉਹਨਾਂ ਦੇ ਖੇਤ ਵਿਜ਼ਿਟ ਕੀਤੇ ਤੇ ਜਾਂ ਆਪ ਇੱਥੇ ਖੇਤ ਦੇ ਵਿੱਚੋਂ ਸਿੱਖਿਆ ਵੀ ਆਹ ਗਲਤੀ ਹੋ ਗਈ, ਉਹਨੂੰ ਸੁਧਾਰਦੇ ਗਏ, ਤਾਂ ਉਹੀ ਮਤਲਬ ਬਾਅਦ 'ਚ ਇਹਨੂੰ ਸਹੀ ਕਰਦੇ ਗਏ, ਹਨਾ। ਇਹਦੇ ਵਿੱਚ ਬਾਕੀ ਤਾਂ ਸਭ ਚੀਜ਼ਾਂ ਚਲੋ ਸਿੱਖਿਆ ਦੇ, ਇੱਕ ਜਿਹੜੀ ਸਾਡੇ ਤੋਂ ਕਮੀ ਪਹਿਲਾਂ ਰਹਿ ਗਈ ਸੀ ਸਟਾਰਟਿੰਗ ਦੇ ਵਿੱਚ, ਉਹ ਇਹੀ ਸੀ ਵੀ ਅਸੀਂ ਨਾ ਪਹਿਲਾਂ ਰੁੱਖ ਨਹੀਂ ਲਾਏ, ਵੀ ਰੁੱਖਾਂ ਦਾ ਹੋਣਾ ਕੁਦਰਤੀ ਖੇਤੀ ਦੇ ਵਿੱਚ ਬਹੁਤ ਜ਼ਰੂਰੀ ਆ। ਤੇ ਉਹ ਹੁਣ ਅਸੀਂ ਇਹਦੇ ਵਿੱਚ ਪਿਛਲੇ 3-4 ਸਾਲਾਂ ਤੋਂ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਵੱਧ ਤੋਂ ਵੱਧ ਰੁੱਖ ਹੋਣ, ਕਿਉਂਕਿ ਰੁੱਖਾਂ ਦੇ ਨਾਲ ਹੀ ਜਿਹੜਾ ਵਾਤਾਵਰਨ ਬਣਦਾ, ਮਾਹੌਲ ਬਣਦਾ ਖੇਤ ਦਾ, ਤੇ ਉਹ ਜਿਹੜਾ ਤੁਹਾਡਾ ਸਾਈਕਲ ਆ ਪੂਰਾ ਹੁੰਦਾ ਖੇਤੀ ਦਾ। ਪੰਛੀ ਵੀ ਆਉਂਦੇ ਆ, ਹਨਾ, ਤੇ ਉਹ ਜਿਹੜੀ ਨਿਊਟ੍ਰੀਸ਼ਨ ਦਾ ਵੀ ਜਿਹੜਾ ਸਾਈਕਲ ਆ ਪੂਰਾ ਹੁੰਦਾ। ਤੇ ਹੁਣ ਅਸੀਂ ਰੁੱਖ ਲਾ ਰਹੇ ਹਾਂ। ਬਾਕੀ ਅਸੀਂ ਜਿਹੜਾ ਫਸਲ ਚੱਕਰ ਆ ਉਹ ਵੀ ਸਮਝ ਆਈ ਵੀ ਕਿਹੜੀ ਫਸਲ ਤੋਂ ਬਾਅਦ ਕਿਹੜੀ ਫਸਲ ਲਾਉਣੀ ਹੈ। ਜਿਵੇਂ ਹੁਣ ਆਹ ਕਣਕ ਵਾਲਾ ਖੇਤ ਹੈ, ਇਹ 'ਚ ਪਹਿਲਾਂ ਸਾਡਾ ਮਾਂਹ, ਇਦੋਂ ਪਹਿਲੀ ਫਸਲ ਮਾਂਹ ਤੇ ਮੱਕੀ ਸੀਗੀ, ਤੇ ਜਾਣੀ ਕਿ ਕਣਕ ਨਾਈਟ੍ਰੋਜਨ ਭਾਲਦੀ ਜ਼ਿਆਦਾ, ਇਸ ਕਰਕੇ ਪਹਿਲਾਂ ਹੀ ਫਸਲ ਆ ਜਿਹੜੀ ਉਹ ਨਾਈਟ੍ਰੋਜਨ ਵਾਲੀ ਲਈ। ਤੇ ਇਹਦੇ ਵਿੱਚ ਜਿਵੇਂ ਇਹ ਸੋਨਾ ਮੋਤੀ ਵੈਰਾਈਟੀ ਹੁਣ ਕਹਿ ਦਿੰਦੇ ਪੁਰਾਤਨ ਵੈਰਾਈਟੀ ਆ ਆਪਣੀ, ਹੁਣ ਇਹ ਸੋਨਾ ਮੋਤੀ ਨਾਂ, ਇਹਨੂੰ ਨਵਰਤਨ ਵੀ ਕਹਿੰਦੇ, ਸ਼ੂਗਰ ਫ੍ਰੀ, ਪੈਗੰਬਰੀ, ਕਈ ਨਾਂ ਨੇ ਇਹਦੇ। ਤੇ ਇਹਦੇ ਵਿੱਚ ਗਲੂਟਨ ਘੱਟ ਆ। ਇਹਦੇ ਵਿੱਚ ਗਲੂਟਨ ਘੱਟ ਆ, ਫੋਲਿਕ ਐਸਿਡ ਦੀ ਮਾਤਰਾ ਜ਼ਿਆਦਾ, ਝਾੜ ਇਹਦਾ ਘੱਟ ਆ, ਪਰ ਇਹਦੀ ਚ ਜਿਹੜੀ ਤੱਤਾਂ ਦੀ ਗੁਣਵੱਤਾ ਉਹ ਜ਼ਿਆਦੇ ਆ। ਜਿਹੜੇ ਬੰਦੇ ਨੂੰ ਸ਼ੂਗਰ ਆ ਉਹਦੇ ਲਈ ਵੀ ਕਹਿੰਦੇ ਇਹ ਕਣਕ ਵਧੀਆ।
ਤੇ ਮੋਟਾਪਾ ਨਹੀਂ ਕਰਦੀ, ਯਾਨੀ ਕਿ ਕਣਕ ਵਾਲੇ ਅਵਗੁਣ ਇਹ 'ਚ ਘੱਟ ਨੇ, ਬਹੁਤ ਥੋੜ੍ਹੀ ਮਾਤਰਾ 'ਚ ਨੇ। ਜਿਵੇਂ ਮਿਲਟ ਦੇ ਆਪਾਂ ਗੁਣ ਕਹਿੰਦੇ ਆ, ਉਹਦੇ ਬਰਾਬਰੀ ਦੀ ਇਹ ਕਣਕ ਮੰਨੀ ਜਾਂਦੀ ਹੈ। ਤਾਂ ਅਸੀਂ ਵੀ ਐਤਕੀ ਪਹਿਲੇ ਸਾਲ ਇਹ ਲਾਈ ਆ। ਅੱਗੇ ਪਹਿਲਾਂ ਇੱਕ ਸਾਲ ਲਾਈ ਸੀ, ਉਦੋਂ ਸਾਨੂੰ ਇਹਦੇ ਗੁਣਾਂ ਦਾ ਪਤਾ ਨਹੀਂ ਸੀ। ਫਿਰ ਅਸੀਂ ਦੁਬਾਰੇ ਬੀਜ ਲਿਆ ਕੇ ਇਹ ਕਣਕ ਹੁਣ ਦੁਬਾਰੇ ਬੀਜੀ ਆ। ਤੇ ਇਹ ਸਾਰੀ 7 ਕਨਾਲਾਂ ਜਗ੍ਹਾ ਜੀ, ਇਹ ਕਣਕ ਸਾਰੀ ਅਸੀਂ ਹੱਥੀਂ ਪੋਰ ਦੇ ਨਾਲ ਬੀਜੀ ਹੋਈ ਆ। ਤੇ 7.5 ਕਿਲੋ ਬੀਜ ਪਾਇਆ ਜੀ ਅਸੀਂ ਇਹਦਾ 7 ਕਨਾਲਾਂ ਦੇ ਵਿੱਚ। ਤੇ ਲੈਣ ਤੋਂ ਲੈਣ ਦਾ ਜਿਹੜਾ ਫਾਸਲਾ ਉਹ 18 ਇੰਚ ਰੱਖਿਆ। ਤੇ ਇਹਦੀ ਗਡਾਈ ਅਸੀਂ ਯਾਨੀ ਕਿ 18 ਇੰਚ ਜਗ੍ਹਾ ਤਾਂ ਰੱਖੀ ਕਿ ਗਡਾਈ ਕਰਨੀ ਸੌਖੀ ਹੋ ਜਾਂਦੀ ਹੈ। ਜਿਵੇਂ ਹੁਣ ਅਸੀਂ ਇਹਦੀ ਰੰਬਿਆਂ ਨਾਲ ਨਹੀਂ ਗਡਾਈ ਕੀਤੀ, ਕਿਉਂਕਿ ਹੁਣ ਜਿਵੇਂ ਆਪਾਂ ਖੇਤੀ 4 ਕਿੱਲਿਆਂ 'ਚ ਕਰਦੇ ਹਾਂ, ਫਿਰ ਲੇਬਰ ਦੀ ਸਮੱਸਿਆ, ਅੱਜ ਕੱਲ੍ਹ ਲੇਬਰ ਮਿਲਦੀ ਵੀ ਹੈ ਨਹੀਂ, ਤੇ ਉਹ ਤੇ ਕੋਈ ਗੁੱਡ ਕੇ ਵੀ ਹੁਣ ਇੰਨੇ ਬੰਦੇ ਨਹੀਂ ਹੈਗੇ ਗੁੱਡਣ ਵਾਲੇ। ਤਾਂ ਹੁਣ ਇਹਦੀ ਗਡਾਈ ਆ ਜਿਵੇਂ ਅਸੀਂ ਤਰਫਾਲੀ ਦੇ ਨਾਲ ਹੀ ਕਰਤੀ, ਰੰਬਿਆਂ ਨਾਲ ਬੈਠ ਕੇ ਗਡਾਈ ਨਹੀਂ ਕੀਤੀ। ਉਹਦੇ ਨਾਲ ਕੀ ਆ ਵੀ ਚਲੋ ਆਪਣਾ ਖਰਚਾ ਵੀ ਬਚਦਾ, ਟਾਈਮ ਵੀ ਬਚਦਾ ਤੇ ਵੱਡੇ ਲੈਵਲ ਤੇ ਆਪਾਂ ਖੇਤੀ ਵੀ ਕਰ ਸਕਦੇ ਹਾਂ। ਜਿਵੇਂ ਹੁਣ ਅਸੀਂ ਤਾਂ ਇਹ ਕਿੱਲੇ 'ਚ ਸੀ ਤੇ ਅਸੀਂ ਹੱਥ ਨਾਲ ਗਡਾਈ ਕੀਤੀ, ਇੱਕ ਬੰਦੇ ਨੇ ਇੱਕ ਦਿਨ ਦੇ ਵਿੱਚ ਦੀ ਇਹਦੇ ਵਿੱਚ ਦੀ ਤਰਫਾਲੀ ਲੰਘਾਤੀ। ਤੇ ਜੇ ਹੁਣ ਆਪਾਂ ਜ਼ਿਆਦਾ ਹੋਰ ਜਿਵੇਂ ਆਪਾਂ ਕਹਿੰਦੇ ਹਾਂ ਕੁਦਰਤੀ ਖੇਤੀ ਜ਼ਿਆਦਾ ਏਰੀਏ 'ਚ ਕਰਨੀ ਆ ਤਾਂ ਉਹ ਵੀ ਹੋ ਸਕਦੀ ਆ। ਉਹੋ ਜਿਹੇ ਸਾਨੂੰ ਟੂਲ ਚਾਹੀਦੇ ਆ, ਉਹੋ ਜਿਹੀ ਸਾਨੂੰ ਵਿਉਂਤਬੰਦੀ ਕਰਨੀ ਪਊਗੀ। ਇਹ ਦੂਜਾ ਖੇਤ ਆ ਜੀ, ਇਹ 'ਚ ਸਾਡਾ ਜਿਵੇਂ ਹੁਣ ਫਸਲ ਚੱਕਰ ਪਹਿਲਾਂ ਇਹ 'ਚ ਰਾਗੀ ਸੀ, ਮਿਲਟ ਜਿਹੜਾ ਸੀ ਉਹ ਸੀ। ਉਦੋਂ ਬਾਅਦ 'ਚ ਇਹ 'ਚ ਅਸੀਂ ਲਾਇਆ ਵੀ ਉਹ ਮਿਲਟ ਵਾਲੀ ਜਗ੍ਹਾ ਤੇ ਕਣਕ ਨਹੀਂ ਵਧੀਆ ਹੁੰਦੀ, ਤਾਂ ਉਹਦੇ ਵਿੱਚ ਅਸੀਂ ਜੌਂ ਲਾਤੇ, ਕਿਉਂਕਿ ਜੌਂ ਆ ਕੀ ਆ ਵੀ ਮਹੀਨਾ ਕੁ ਪੈਲੀ ਵਿਹਲੀ ਰਹਿੰਦੀ ਆ। ਉਦੋਂ ਬਾਅਦ 'ਚੋਂ ਆਹ ਜੌਂ ਲਾਤੇ ਤੇ ਇਹਦੀ ਅਸੀਂ ਕੋਈ ਗਡਾਈ ਨਹੀਂ ਕਰੀ। ਤੇ ਇਹ ਤਾਂ ਸਾਰਾ ਯਾਨੀ ਕਿ ਅੱਧੇ ਕਿੱਲੇ ਦੇ ਵਿੱਚ ਇਹ 5 ਕੁ ਕਿੱਲੋ ਬੀਜ ਪਿਆ ਹੋਇਆ ਜੌਂਆਂ ਦਾ। ਇਹ ਘੋਨੇ ਜੌਂ ਨੇ ਜਿਹੜੇ ਬਿਨਾਂ ਛਿਲਕੇ ਵਾਲੇ। ਤੇ ਇਹਦੇ ਵਿੱਚ ਤੁਸੀਂ ਇੱਕ ਤਾਂ ਇਹ ਦੇਖੋ ਵੀ ਰਾਗੀ ਤੋਂ ਬਾਅਦ ਵੀ ਫਸਲ ਆ ਜਿਹੜੀ ਰਾਗੀ ਆ ਜਿਹੜੀ ਉਹ ਜੈਵਿਕ ਮਾਦਾ ਬਹੁਤ ਦਿੰਦੀ ਹੈ, ਕਿਉਂਕਿ ਜੜ ਬਹੁਤ ਹੁੰਦੀ ਹੈ, ਨਾਈਟ੍ਰੋਜਨ ਲੈਂਦੀ ਹੈ। ਤਾਂ ਜ਼ਮੀਨ ਨੂੰ ਲੰਬੇ ਸਮੇਂ ਦੇਖੀਏ ਤਾਂ ਉਪਜਾਊ ਕਰਦੀ ਹੈ, ਕਿਉਂਕਿ ਜੈਵਿਕ ਮਾਦਾ ਹੀ ਮੇਨ ਤੁਹਾਡਾ ਪੈਲੀ 'ਚ ਚਾਹੀਦਾ ਜ਼ਿਆਦਾ, ਕਿਉਂਕਿ ਜੜ ਉਹਦੀ ਜ਼ਿਆਦਾ, ਉਹ ਸਾਰਾ ਜੈਵਿਕ ਮਾਦਾ ਤੁਹਾਡੀ ਜ਼ਮੀਨ 'ਚ ਚਲਿਆ ਗਿਆ। ਇੱਕ ਤੁਸੀਂ ਦੇਖੋ ਸੋਤਾ ਜੀ, ਉੱਪਰ ਆਹ ਟਾਹਲੀ ਖੜ੍ਹੀ ਹੈ ਕਿੱਡੀ ਵੱਡੀ। ਤਾਂ ਆਪਾਂ ਨੂੰ ਹੋ ਗਿਆ ਵੀ ਕੈਮੀਕਲ ਖੇਤੀ ਨੇ ਇਹ ਕਹਿਤਾ ਵੀ ਰੁੱਖ ਆ ਜਿਹੜੇ ਸਾਡੇ ਦੁਸ਼ਮਣ ਨੇ। ਤੁਸੀਂ ਇਹ ਦੇਖੋ ਵੀ ਆਹ ਜਿਹੜੀ ਟਾਹਲੀ ਵਾਲੀ ਜਗ੍ਹਾ ਜਿੱਥੇ ਥੱਲੇ ਆ ਇਹਦੇ, ਉਹਦੇ ਥੱਲੇ ਜੌਂ ਆ ਜਿਹੜੇ ਉਹ ਜ਼ਿਆਦਾ ਭਾਰੇ ਨੇ, ਦੂਜੇ ਖੇਤ 'ਚ ਇੰਨੇ ਭਾਰੇ ਨਹੀਂ ਹੈ। ਜਿੱਥੇ ਤੱਕ ਇਹਦੀ ਛਾਂ ਜਾਂਦੀ ਹੈ ਟਾਹਲੀ ਦੀ, ਉੱਥੇ ਉੱਥੇ ਏਰੀਏ ਜਿਹੜੇ ਜੌਂ ਨੇ ਉਹ ਭਾਰੇ ਨੇ। ਤੇ ਜਾਣੀ ਕਿ ਰੁੱਖ ਸਾਡੇ ਇਹਦਾ ਹੁਣ ਤੁਸੀਂ ਦੇਖੋ, ਆਹ ਪੱਤੇ ਦੇਖੋ ਥੱਲੇ ਕਿੰਨੇ ਡਿੱਗੇ ਪਏ ਆ, ਦੇਖੋ ਜੀ ਆਹ ਕਿੰਨੇ ਪੱਤੇ ਨੇ। ਇਹ ਸਾਰੀ ਖਾਦ ਆ ਇਹਨਾਂ ਥੱਲੇ ਕਿੰਨੀਆਂ ਡੂੰਘੀਆਂ ਜੜ੍ਹਾਂ ਟਾਹਲੀ ਦੀਆਂ। ਇਹ 60 ਸਾਲ ਪੁਰਾਣੀ ਟਾਹਲੀ ਆ, ਇਹਦੀਆਂ ਕਿੰਨੀਆਂ ਡੂੰਘੀਆਂ ਜੜ੍ਹਾਂ ਨੇ, ਉਹ ਸਾਰਾ ਪੱਤਿਆਂ ਦੇ ਰੂਪ 'ਚ ਦੁਬਾਰੇ ਉੱਪਰ ਲਿਆਂਦਾ ਇਹਨਾਂ ਨਿਊਟ੍ਰੀਸ਼ਨ। ਤੇ ਆਹ ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਇੱਥੇ ਫਸਲ ਆ ਜਿਹੜੀ, ਜਿੱਥੇ ਟਾਹਲੀ ਲੱਗੀ ਹੋਈ ਆ ਉੱਥੇ ਫਸਲ ਜ਼ਿਆਦਾ ਵਧੀਆ ਬਾਕੀ ਏਰੀਏ ਦੇ ਨਾਲੋਂ। ਜੌਂ ਤੁਸੀਂ ਹਾਂਜੀ, ਇਹ ਕੀ ਆ ਜੀ, ਸਾਡੇ ਨਾ ਜਿਹੜੀ 2 ਕਨਾਲਾਂ ਜਗ੍ਹਾ ਸੀ, ਕਿਉਂਕਿ ਇਹ ਨਾ ਇੱਥੇ ਬਜ਼ੁਰਗਾਂ ਨੇ ਸਾਡੇ ਇੱਥੇ ਪਹਿਲਾਂ ਨੀਵੀਂ ਥਾਂ ਸੀ, ਇੱਥੇ ਰੇਤਾ ਲਿਆ ਕੇ ਪਾਇਆ ਤੇ ਇੱਥੇ ਸਾਡੇ ਨਾ ਫਸਲ ਹੁੰਦੀ ਨਹੀਂ ਸੀ ਚੱਜ ਨਾਲ। ਤਾਂ ਅਸੀਂ ਕੀ ਕੀਤਾ ਵੀ ਇਹਦੇ ਵਿੱਚ ਜੌਂ ਬੀਜੇ, ਇੱਕੋ ਦਿਨ ਬੀਜੇ। ਜਿਵੇਂ ਕਹਿੰਦੇ ਮਾੜੀ ਪੈਲੀ ਜਿਹੜੀ ਜ਼ਮੀਨ ਤਕੜੀ ਨਹੀਂ, ਉਹ ਬੀਜ ਰੱਖ ਜਾਂਦੀ ਆ। ਤਾਂ ਇੱਥੇ ਜੌਂ ਨਾ ਉਵੇਂ ਹਰੇ ਨਹੀਂ ਹੋਏ, ਉੱਦਣ ਹੀ ਸੇਮ ਉਹੀ ਦਿਨ ਉਹੀ ਬੀਜ ਉਹ ਪਰਲੇ ਪਾਸੇ ਉੱਥੇ ਪੂਰਾ ਵਧੀਆ ਹਰਾ ਹੋ ਗਿਆ। ਇਹਨੂੰ ਫਿਰ ਅਸੀਂ ਬਾਅਦ 'ਚ ਥੋੜ੍ਹੇ ਜੌਂ ਬੀਜਤੇ ਤੇ ਇਹਦੇ ਵਿੱਚ ਆਹ ਕੁਦਰਤੀ ਰੂਪ ਦੇ ਵਿੱਚ ਆਹ ਸੇਂਜੀ ਜਿਹੜੀ ਸੀ, ਅਸੀਂ ਇਹਨੂੰ ਹੋਣ ਤਾ ਵੀ ਯਾਰ ਕਿ ਇਹਨੂੰ ਖਾਲੀ ਛੱਡਤਾ, ਜਿਵੇਂ ਆਪਾਂ ਸੰਨਵਾਂ ਕਹਿੰਦੇ ਹੁੰਦੇ ਆ, ਵਾਹਣ ਛੱਡਿਆ। ਤਾਂ ਉਹਦੇ ਵਿੱਚ ਕੀ ਆ ਵੀ ਆਹ ਹੁਣ ਇਹਦੀ ਜਿਹੜੀਆਂ ਕਮੀਆਂ ਸੀ ਜ਼ਮੀਨ ਦੀਆਂ, ਉਹ ਨਦੀਨ ਧਰਤੀ ਆਪਦੇ ਨਦੀਨ ਉਗਾ ਕੇ ਉਹ ਕਮੀਆਂ ਪੂਰੀਆਂ ਕਰ ਲੈਂਦੀ। ਹੁਣ ਇਹਦੇ ਵਿੱਚ ਨਾਈਟ੍ਰੋਜਨ ਦੀ ਕਮੀ ਸੀ, ਕੁਛ ਵੀ ਸੀ, ਜਿਵੇਂ ਆਹ ਸੇਂਜੀ ਹੈ, ਨਾਈਟ੍ਰੋਜਨ ਫਿਕਸਰ ਆ, ਤੇ ਇਹਨੇ ਹੁਣ ਜਿਹੜੀ ਇੱਥੇ ਪੂਰੀ ਘਾਟ ਵਾਧ ਸਾਰੀ ਕਰ ਦੇਣੀ ਹੈ। ਇਹਨੂੰ ਅਸੀਂ ਪਸ਼ੂ ਚਾਰੇ ਦੇ ਤਰ੍ਹਾਂ ਵੀ ਵਰਤ ਸਕਦੇ ਹਾਂ, ਤੇ ਨਹੀਂ ਤਾਂ ਜਿਵੇਂ ਹੁਣ ਆਹ ਦੇਖੋ ਬਰਸੀਮ ਵਾਂਗੂ ਪੂਰਾ ਪਸ਼ੂ ਚਾਰਾ, ਇਹਨੂੰ ਵੱਢ ਕੇ ਆਪਾਂ ਪਸ਼ੂ ਚਾਰਾ ਵਰਤ ਸਕਦੇ ਹਾਂ, ਨਹੀਂ ਇਹਨੂੰ ਵਿੱਚ ਵੀ ਰਲਾ ਦਾਂਗੇ ਤਾਂ ਇਹਦੇ ਜਿਹੜੀ ਜ਼ਮੀਨ ਦੀਆਂ ਘਾਟਾਂ ਵਾਧਾਂ ਸਾਰੀਆਂ ਪੂਰੀਆਂ ਹੋ ਜਾਣੀਆਂ। ਤਾਂ ਫਿਰ ਇੱਥੇ ਹੁਣ ਅਗਲੀ ਫਸਲ ਜਿਹੜੀ ਲਵਾਂਗੇ ਉਹ ਪੂਰੀ ਭਰਪੂਰ ਹੋ ਜਾਂਦੀ। ਹਾਂਜੀ, ਤੇ ਜਿਵੇਂ ਹੁਣ ਆਹ ਸਾਡਾ ਖੇਤ ਆ ਨਾ ਜੀ, ਇਹ ਖੇਤ ਦੇ ਵਿੱਚ ਸਾਡੇ ਅੱਗੇ ਅਸੀਂ ਸਬਜ਼ੀ ਵੀ ਲਾਈ, ਇਹ 'ਚ ਸਾਡੇ ਸਬਜ਼ੀ ਵੀ ਨਹੀਂ ਹੋਈ। ਉਹ ਪਰਲੇ ਖੇਤ, ਯਾਨੀ ਕਿ ਇਹ ਖੇਤ ਕਿਉਂਕਿ ਇਹ 'ਚ ਰੇਤਾ ਜ਼ਿਆਦਾ, ਯਾਨੀ ਕਿ ਛੱਪੜ ਕਹਿੰਦੇ ਸੀ ਬਜ਼ੁਰਗ ਸਾਡੇ ਵੀ ਇਹ ਡੂੰਘੀ ਜਗ੍ਹਾ ਸੀ। ਤੇ ਇਹਦੇ ਵਿੱਚ ਸਾਡਾ ਹਮੇਸ਼ਾ ਹੀ ਸਾਡੇ ਨਾ ਅਸੀਂ ਚੀਜ਼ ਲਾਉਂਦੇ ਸੀ ਉਨੀ ਵਧੀਆ ਨਹੀਂ ਹੁੰਦੀ ਸੀ। ਐਤਕੀ ਅਸੀਂ ਇਹਨੂੰ ਕੁਦਰਤ ਦੇ ਸਹਾਰੇ ਛੱਡਤਾ ਵੀ ਇਹਦੇ ਨਾ ਘਾਟਾਂ ਵਾਧੀਆਂ ਪੂਰੀਆਂ ਹੋ ਲੈਣ ਦੀ। ਤਾਂ ਇਹ 'ਚ ਪਹਿਲਾਂ ਬਾਥੂ ਬੜਾ ਹੋਇਆ, ਬਾਥੂ ਅਸੀਂ ਇਹ 'ਚ ਪੱਟ ਪੱਟ ਕੇ ਵੇਚਿਆ। ਫਿਰ ਆਹ ਸੇਂਜੀ ਹੋ ਗਈ, ਆਹ ਛੋਲੇ ਲਾਏ, ਛੋਲੇ ਵੀ ਹੁਣ ਹੈਗੇ ਨੇ। ਆਹ ਉੱਤੋਂ ਦੀ ਹੁਣ ਨਦੀਨ ਨੇ ਢੱਕ ਲਏ, ਵਿੱਚ ਛੋਲੇ ਹੈਗੇ ਨੇ। ਐਤਕੀ ਅਸੀਂ ਆਹ ਜਿਹੜੀ ਜਗ੍ਹਾ ਹੁਣ ਤੁਸੀਂ ਕਣਕ 'ਚ ਦੇਖੋਗੇ, ਉਹ 'ਚ ਨਦੀਨ ਹੋਇਆ ਨੀ ਗਾ। ਨਾਲੇ ਇਹਦੀ ਵੀ ਅਸੀਂ ਗੋਡੀ ਤਰਫਾਲੀ ਦੇ ਨਾਲ ਉਵੇਂ ਹੀ ਕਰੀ ਹੈ। ਪਰ ਉਹਦੇ ਬਾਵਜੂਦ ਵੀ ਆਹ ਜਿਹੜਾ ਏਰੀਆ, ਜਿਵੇਂ ਹੁਣ ਜਿਹੜੀ ਜ਼ਮੀਨ ਮਾੜੀ ਆ, ਉੱਥੇ ਨਾ ਇਹ ਨਦੀਨ ਪੈਦਾ ਹੋ ਕੇ ਇਹਦੀ ਤਾਕਤ ਵਧਾਉਂਦੇ। ਤਾਂ ਅਸੀਂ ਆਹ ਕਿੱਲੇ 'ਚ ਤੁਸੀਂ ਦੇਖੋਗੇ ਸਾਡੇ ਨਦੀਨਾਂ ਨੇ ਜ਼ਿਆਦਾ ਕੀਤਾ ਹੋਇਆ। ਤਾਂ ਅਸੀਂ ਇਹਨੂੰ ਐਤਕੀ ਛੱਡਤਾ ਵੀ ਐਤਕੀ ਦਾ ਸਾਲ ਇਹਦੇ ਘੱਟ ਆਹੀ 6 ਮਹੀਨੇ ਇਹਦੇ ਕਰਤੇ। ਆਏਂ ਨਹੀਂ ਵੀ ਇਹ 'ਚ ਫਸਲ ਨਹੀਂ ਹੋਣੀ, ਤੁਸੀਂ ਆਹ ਜੌਂ ਵੀ ਇਹ 'ਚ ਹੋ ਜਾਣੇ ਆ ਪਰਲੇ ਪਾਸੇ, ਆਹ ਦੋ ਕਿਆਰਿਆਂ ਨੂੰ ਛੱਡ ਕੇ ਆਹ ਛੋਲੇ ਵੀ ਹੋ ਜਾਣੇ ਆ ਇਹਦੇ ਵਿੱਚ। ਹਾਂਜੀ, ਆਹ ਇਹਦੇ ਵਿੱਚ ਜਿਵੇਂ ਆਹ ਸਾਰਾ ਜਿਹੜਾ ਏਰੀਆ, ਇਹ ਸਾਰਾ ਰਾਗੀ ਵਾਲਾ ਏਰੀਆ ਸੀ। ਇਹਦੇ ਵਿੱਚ ਅਸੀਂ ਸਾਰੀਆਂ ਚੀਜ਼ਾਂ ਲਾ ਕੇ ਦੇਖੀਆਂ ਵੀ ਕਿਹੜੀ ਕਿਹੜੀ ਚੀਜ਼ ਹੁੰਦੀ, ਜਿਵੇਂ ਛੋਲੇ ਠੀਕ ਹੋ ਜਾਂਦੇ ਆ। ਇੱਧਰ ਆਹ ਦੇਖੋ ਤੁਸੀਂ, ਆਹ ਛੋਲੇ ਜਿਵੇਂ ਹੈਗੇ ਆ, ਇਹ ਮਤਲਬ ਹੋ ਜਾਂਦੇ। ਆਹ ਜਿਹੜੀ ਆ ਅਲਸੀ ਆ ਇਹਦੇ ਵਿੱਚ, ਤੇ ਇਹਨੂੰ ਵੀ ਆਹ ਸਾਰਿਆਂ ਨੂੰ ਇੱਕ ਪਾਣੀ ਲੱਗਿਆ, ਇਹਨਾਂ ਨੂੰ ਪਾਣੀ ਦੀ ਵੀ ਲੋੜ ਨਹੀਂ, ਕਿਉਂਕਿ ਆਹ ਜੌਂਆਂ ਨੂੰ ਵੀ, ਛੋਲਿਆਂ ਨੂੰ ਵੀ, ਅਲਸੀ ਨੂੰ ਵੀ। ਅਸੀਂ ਜਿਹੜੀ ਉਹ ਸਾਡੀ ਦੂਜੀ ਜ਼ਮੀਨ ਆ, ਜੇ ਉਹ 'ਚ ਲਾਈਏ ਤਾਂ ਬਿਨਾਂ ਪਾਣੀ ਤੋਂ ਵੀ ਅਲਸੀ ਹੋ ਜਾਂਦੀ ਹੈ। ਪਰ ਇਹ ਜ਼ਮੀਨ ਦੇ ਵਿੱਚ ਕਿਉਂਕਿ ਰੇਤਲਾਪਨ ਜ਼ਿਆਦਾ ਕਰਕੇ ਜਾਂ ਕੁਦਰਤੀ ਰੂਪ ਦੇ ਵਿੱਚ ਰੇਤਾ ਨਹੀਂ ਸੀ, ਥੱਲੇ ਵੀ ਇਹਦੇ ਸਾਰਾ ਰੇਤਾ ਹੀ ਹੋਣ ਕਰਕੇ ਇਹਨੇ ਪਾਣੀ ਮੰਗਿਆ, ਇਹਨੂੰ ਇੱਕ ਪਾਣੀ ਹੀ ਲਾਇਆ ਫਿਰ ਵੀ ਅਸੀਂ।
ਪਰ ਫਿਰ ਵੀ ਠੀਕ ਹੈ ਜੀ, ਅਲਸੀ ਠੀਕ ਹੋ ਜਾਣੀ ਹੈ ਇਹਦੇ ਵਿੱਚ। ਹੁਣ ਜਿਵੇਂ ਆਹ ਪੂਰਾ ਫਲ ਵੀ ਬਣਿਆ ਪਿਆ ਤੇ ਫੁੱਲ ਵੀ ਲੱਗੇ ਹੋਏ। ਇਹ 2 ਕਨਾਲਾਂ ਦੇ ਵਿੱਚ ਜੀ ਗੰਨਾ ਲਾਇਆ ਸੀਗਾ। ਗੰਨੇ ਦੇ ਵਿੱਚ ਲਾਈਨ ਤੋਂ ਲਾਈਨ ਦੂਰੀ 4 ਫੁੱਟ ਸੀਗੀ ਤੇ ਇਹਦੇ ਵਿੱਚ ਦੀ ਅਸੀਂ ਇਹਨੂੰ ਦੋ ਵਾਰ ਛੋਟੇ ਰੋਟਾਵੇਟਰ ਦੇ ਨਾਲ ਗਡਾਈ ਕਰਕੇ ਇਹਨੂੰ ਮਿੱਟੀ ਲਾਤੀ ਸੀਗੀ ਤੇ ਵੱਟਾਂ ਤੋਂ ਇੱਕ ਵਾਰ ਘਾਹ ਵੱਢਿਆ ਸੀ ਤੇ ਇਹ ਜਗ੍ਹਾ ਦੇ ਵਿੱਚੋਂ ਸਾਡਾ ਹੁਣ 2 ਕੁਆਂਟਲ ਤੋਂ ਥੋੜ੍ਹਾ ਉੱਤੇ ਗੁੜ ਬਣ ਗਿਆ। ਤੇ ਇਹ ਆ ਵੀ ਇਹ 'ਚ ਹੁਣ ਸਾਡਾ ਘਰ ਜੋਗਾ ਜਿਹੜਾ ਸਾਰਾ ਉਹ ਗੁਜ਼ਾਰਾ ਹੋ ਗਿਆ। ਇਹ 'ਚ ਕੋਈ ਮਤਲਬ ਹੋਰ ਕੋਈ ਸਪਰੇਅ, ਰੇਹ ਸਪਰੇਅ ਕੁਛ ਵੀ ਨਹੀਂ ਵਰਤਿਆ। ਇਹ 'ਚ ਅਸੀਂ ਵਰਮੀ ਕੰਪੋਸਟ ਪਾਤੀ ਸੀ ਜ਼ਰੂਰ ਪਾਣੀ ਦੇ ਨਾਲ ਦੋ ਵਾਰੀ, ਤੇ ਪਾਣੀ ਆਹ ਖਾਲੀਆਂ 'ਚ ਹੀ ਲਾਇਆ ਜੀ, ਉਹ ਵੀ ਪਤਲਾ। ਪਹਿਲਾਂ ਸਟਾਰਟਿੰਗ ਦੇ ਵਿੱਚ ਪਾਣੀ ਲਾਇਆ ਸੀਗਾ ਜਦੋਂ ਗੰਨਾ ਛੋਟਾ ਸੀ, ਉਦੋਂ ਆਹ ਖਾਲੀਆਂ ਘੱਟ ਸਿੱਧਾ ਸੀ ਉਦੋਂ, ਬਾਅਦ 'ਚ ਆਹ ਖਾਲੀਆਂ ਬਾਅਦ 'ਚ ਤਿਆਰ ਕੀਤੀਆਂ, ਉਦੋਂ ਪਲੇਨ ਜਗ੍ਹਾ ਸੀ। ਫਿਰ ਅਸੀਂ ਇਹਨੂੰ ਪਾਣੀ ਜਮਾਂ ਹੀ ਖਾਲੀ ਦੇ ਵਿੱਚ ਲਾਉਂਦੇ ਸੀ ਸਿਰਫ ਜਦੋਂ ਗੰਨਾ ਐਂ ਲੱਗਦਾ ਸੀ ਵੀ ਬਹੁਤ ਜ਼ਿਆਦਾ ਪਾਣੀ ਮੰਗਦਾ, ਉਦੋਂ ਪਾਣੀ ਲਾਉਂਦੇ। ਫਿਰ ਬਰਸਾਤਾਂ ਦੇ ਪਾਣੀ ਦੇ ਨਾਲ ਹੀ ਇਹ ਗੰਨਾ ਪੈਦਾ ਹੋਇਆ ਤੇ ਉਹ ਗੁੜ ਦੀ ਕੁਆਲਿਟੀ ਫਿਰ ਵਧੀਆ ਬਣਦੀ ਉਹਦੇ ਨਾਲ। ਤੇ ਜਿਹੜਾ ਆਹ 1 ਏਕੜ ਆ ਜੀ, ਇਹਦੇ ਵਿੱਚ ਆਪਣੇ ਲਗਭਗ 200, 225 ਬੂਟਾ ਲੱਗਿਆ ਹੋਇਆ ਤੇ ਉਹ 'ਚ ਇਹ ਫਲਦਾਰ ਬੂਟੇ ਆ ਜ਼ਿਆਦਾ ਇਹਦੇ ਵਿੱਚ, ਤੇ 75 ਰੁੱਖ ਇਹਦੇ ਵਿੱਚ ਸੁਹਾਂਜਣਿਆਂ ਦੇ ਨੇ। ਤੇ ਬਾਕੀ ਜਿਹੜੇ ਦੋ ਦੋ ਤਿੰਨ ਤਿੰਨ ਜਿਹੜੇ ਸਾਡੇ ਪੰਜਾਬ ਦੇ ਵਿੱਚ ਫਲਦਾਰ ਬੂਟੇ ਹੋ ਜਾਂਦੇ ਆ, ਕਿੰਨੂ, ਅਮਰੂਦ, ਇਹ ਹੁਣ ਸੇਬ ਵੀ ਲਾਤੇ, ਆੜੂ, ਅਨਾਰ, ਚਕੋਤਰਾ, ਗਲਗਲ, ਨਾਸ਼ਪਾਤੀ, ਬੱਗੂ ਗੋਸ਼ਾ, ਸਾਰਾ ਕੁਛ ਇਹ 'ਚ ਲਾਇਆ ਜੀ। ਤੇ ਇਹਦੇ ਵਿਚਾਲੇ ਜਿਹੜੀ ਜਗ੍ਹਾ ਵਾ ਉਹ 9-10 ਫੁੱਟ ਦੇ ਕਰੀਬ ਆ। ਉਹਦੇ ਵਿੱਚ ਅਸੀਂ ਸਬਜ਼ੀਆਂ ਜਿਵੇਂ ਆਹ ਚੁਕੰਦਰ ਹੋ ਗਏ ਜੀ, ਆਹ ਮੂਲੀਆਂ ਸੀਗੀਆਂ, ਆਹ ਸ਼ਲਗਮ ਹੋ ਗਿਆ, ਗਾਜਰਾਂ, ਬਾਕੀ ਪਰਲੇ ਪਾਸੇ ਪਿਆਜ਼, ਉਹ ਵਿਚਾਲੇ ਜਿਹੜੀ ਆ ਉਹ ਸਭ ਚੀਜ਼ਾਂ ਹੋਈ ਜਾਂਦੀਆਂ ਨੇ। ਤੇ ਇਹਦੇ ਵਿੱਚ ਹੁਣ ਜਿਵੇਂ ਆਪਾਂ ਗਾਂਹ ਲਸਣ ਵੀ ਲਾ ਸਕਦੇ ਹਾਂ, ਤੇ ਉਹ ਸਾਰੀਆਂ ਸਬਜ਼ੀਆਂ ਵਿੱਚੇ ਹੋ ਜਾਂਦੀਆਂ, ਯਾਨੀ ਕਿ ਪਰਿਵਾਰ ਦੇ ਲਈ ਆਪਣੀਆਂ ਜਿੰਨੀਆਂ ਲੋੜਾਂ ਨੇ ਸਾਰੀਆਂ, ਅਨਾਜਾਂ ਤੇ ਤੇਲ ਬੀਜਾਂ ਨੂੰ ਛੱਡ ਕੇ ਬਾਕੀ ਸਾਰੀਆਂ ਚੀਜ਼ਾਂ, ਫਲਾਂ ਦੀਆਂ, ਤੁਹਾਡੇ ਸਬਜ਼ੀਆਂ, ਉਹ ਸਾਰੀਆਂ ਇਹ 'ਚ ਪੂਰੀਆਂ ਹੋਈ ਜਾਂਦੀਆਂ। ਇਹਦੇ ਵਿੱਚ ਕੁਛ ਰੁੱਖ ਜਿਵੇਂ ਰਵਾਇਤੀ ਰੁੱਖ ਵੀ ਲਾਏ ਨੇ, ਤੇ ਜਿਵੇਂ ਟਾਹਲੀ ਆਪਣੇ ਆਪ ਹੋ ਗਈ, ਕੋਈ ਡੇਕ ਹੋ ਗਈ, ਉਹ ਜਿਹੜੀ ਲਾਈਨਾਂ 'ਚ ਹੋ ਗਈ, ਕੁਛ ਉਹ ਹੋ ਗਏ, ਤੂਤ ਹੋ ਗਿਆ ਕੋਈ, ਉਹ ਵੀ ਵਿੱਚ ਹੈਗੇ ਨੇ ਇਹਦੇ। ਤੇ ਬਾਕੀ ਫਲਾਂ ਵਾਲੇ ਨੇ, ਅੰਬ ਦੀਆਂ 7-8 ਕਿਸਮਾਂ ਨੇ। ਉਹ ਪਰਲੇ ਪਾਸੇ ਆਪਾਂ 1.25 ਕੁ ਕਨਾਲ ਜਗ੍ਹਾ ਦੇ ਵਿੱਚ ਜਿਹੜੇ ਰਵਾਇਤੀ ਰੁੱਖਾਂ ਦਾ ਰਾਊਂਡ ਗਲਾਸ ਫਾਊਂਡੇਸ਼ਨ ਵੱਲੋਂ ਜੰਗਲ ਲਾਇਆ, ਉਹ 'ਚ 350 ਰੁੱਖ ਨੇ ਤੇ 80 ਪ੍ਰਜਾਤੀਆਂ ਨੇ। 350 ਰੁੱਖਾਂ ਦੇ ਵਿੱਚ 80 ਪ੍ਰਜਾਤੀਆਂ ਨੇ, ਜਿਹੜੇ ਜਿਵੇਂ ਸਾਡੇ ਰਹੀੜਾ ਹੋ ਗਿਆ, ਜੰਡ ਹੋ ਗਿਆ, ਕਰੀਰ ਹੋ ਗਿਆ, ਇਹੋ ਜਿਹੇ ਰੁੱਖ ਉਹ 'ਚ ਲੱਗੇ ਹੋਏ। ਹਾਂਜੀ, ਕਿਸਾਨ ਵੀਰੋ, ਮੇਰੀ ਇਹਨਾਂ ਤੇ ਸਾਰਿਆਂ ਨੂੰ ਬੇਨਤੀ ਵੀ ਇਹੀ ਹੈ ਕਿ ਆਪਾਂ ਨਾ ਜਿਵੇਂ ਇਹ ਜਿਹੜੀ ਖੇਤੀ ਆ, ਇਹ ਰੂਹ ਨੂੰ ਸਕੂਨ ਦੇਣ ਵਾਲੀ ਖੇਤੀ ਆ ਤੇ ਸਰਬੱਤ ਦੇ ਭਲੇ ਦੀ ਖੇਤੀ ਆ। ਤੇ ਇਹਦੇ ਵਿੱਚ ਇਕੱਲਾ ਆਪਣੇ ਪਰਿਵਾਰ ਦੇ ਲਈ ਆਪਾਂ ਵਧੀਆ ਭੋਜਨ ਨਹੀਂ ਪੈਦਾ ਕਰਦੇ, ਹੋਰ ਕਿੰਨੇ ਜੀਵ ਜੰਤੂ, ਕਿੰਨੇ ਪੰਛੀ, ਚਿੜੀਆਂ ਤੁਹਾਨੂੰ ਆਵਾਜ਼ਾਂ ਸੁਣਦੀਆਂ ਹੋਣਗੀਆਂ, ਇੱਥੇ ਰਹਿੰਦੀਆਂ ਆ ਕੇ, ਉਹਨਾਂ ਦਾ ਵੀ ਸਾਰਾ ਇੱਥੇ ਭੋਜਨ ਦਾ ਪ੍ਰਬੰਧ ਹੋ ਜਾਂਦਾ। ਆਪਾਂ ਕੋਈ ਸਪਰੇਅ ਨਹੀਂ ਕਰਦੇ। ਤੇਲਾ ਆ ਗਿਆ, ਤੇਲੇ ਨੂੰ ਕੰਟਰੋਲ ਕਰਨ ਵਾਲੇ ਪ੍ਰਮਾਤਮਾ ਕੁਦਰਤ ਵੱਲੋਂ ਹੀ ਜੀਵ ਆ ਜਾਂਦੇ ਆ। ਤਾਂ ਸਾਰਿਆਂ ਦਾ ਜਿਹੜਾ ਭੋਜਨ ਆ ਉਹ ਵੀ ਸਾਰਿਆਂ ਨੂੰ ਮਿਲੀ ਜਾਂਦਾ ਇਹ ਖੇਤ ਦੇ ਵਿੱਚੋਂ, ਤੇ ਆਪਾਂ ਨੂੰ ਵੀ ਭੋਜਨ ਮਿਲੀ ਜਾਂਦਾ। ਤੇ ਇੱਥੇ ਸਾਰੇ ਜਿਹੜੀ ਇਹ ਸਕੂਨ ਆ ਇਹ ਖੇਤੀ ਦੇ ਵਿੱਚ, ਉਹਦਾ ਤਾਂ ਕੋਈ ਮੁੱਲ ਹੀ ਨਹੀਂ ਹੈਗਾ। ਤੇ ਆਪਾਂ ਸਾਰੇ ਜਣੇ ਆਪਦੇ ਪਰਿਵਾਰ ਦੇ ਲਈ ਘੱਟੋ ਘੱਟ ਥੋੜ੍ਹੀ ਜਗ੍ਹਾ ਦੇ ਵਿੱਚ, ਚਾਹੇ ਆਪਾਂ 2 ਕਨਾਲਾਂ ਦੇ ਵਿੱਚ ਹੀ ਕਰੀਏ, ਆਪਾਂ ਉਹ 'ਚ ਰੁੱਖ ਲਗਾ ਕੇ ਤੇ ਇਹ ਕੁਦਰਤੀ ਖੇਤੀ ਜ਼ਰੂਰ ਕਰੀਏ, ਤੇ ਸਾਨੂੰ ਆਪ ਨੂੰ ਪਤਾ ਲੱਗੂ ਵੀ ਇਹਦਾ ਕੀ ਸਵਾਦ ਆ ਇਹ ਖੇਤੀ ਦਾ, ਵੀ ਕਿੰਨੀ ਮਨ ਨੂੰ ਸਕੂਨ ਦੇਣ ਵਾਲੀ ਖੇਤੀ। ਹਾਂਜੀ, ਧੰਨਵਾਦ ਜੀ।
ਕੋਈ ਚੱਕਰ ਨਹੀਂ। ਦੋਸਤੋ, ਤੁਸੀਂ ਰਸ਼ਪਿੰਦਰ ਜੀ ਦਾ ਖੇਤ ਦੇਖਿਆ, ਫਾਰਮ ਘੁੰਮਿਆ, ਲਾਈਵ ਤੁਹਾਨੂੰ ਦਿਖਾਇਆ। ਤਾਂ ਇਹ ਫਾਰਮ ਕਿਵੇਂ ਲੱਗਿਆ? ਇਹਨਾਂ ਨੂੰ ਜਿਵੇਂ ਖੇਤੀ ਵਿੱਚ ਸਕੂਨ ਮਿਲਦਾ, ਸਬਰ ਦੀ ਖੇਤੀ ਜ਼ਿੰਦਗੀ ਜਿਉਂਦੇ ਆ, ਹਨਾ, ਰੱਬ ਨੇ ਜਿਵੇਂ ਦਿੱਤੀਆਂ ਉਵੇਂ ਹੰਢਾਈ ਜਾਂਦੇ ਆ, ਬਹੁਤ ਸੋਹਣਾ, ਮਤਲਬ ਵੀ ਖੁਸ਼ ਹੈ ਘਰੇ ਯਾਰ। ਤਾਂ ਤੁਹਾਨੂੰ ਕਿਵੇਂ ਲੱਗਿਆ? ਤਾਂ ਤੁਸੀਂ ਇਹਨਾਂ ਨਾਲ ਵੀ ਸੰਪਰਕ ਕਰ ਸਕਦੇ ਹੋ, ਸਕਰੀਨ ਤੇ ਤੁਹਾਨੂੰ ਇਹਨਾਂ ਦਾ ਨੰਬਰ ਦੇਵਾਂਗੇ। ਇਹ ਬਹੁਤ ਵਧੀਆ ਮਾਡਲ ਤੁਸੀਂ ਵੇਖ ਹੀ ਲਿਆ, ਕਿੰਨੇ ਤਰ੍ਹਾਂ ਦੇ ਇਹਨਾਂ ਨੇ ਫਲਦਾਰ ਰੁੱਖ ਲਾਏ ਹੋਏ ਆ, ਦੂਜੇ ਵਰਾਇਟੀ ਵੀ ਆਪਣੇ ਰਵਾਇਤੀ ਰੁੱਖ ਉਹਨਾਂ ਨੇ ਉਹ ਵੀ ਲਾਏ ਹੋਏ ਆ। ਤਾਂ ਜੇ ਇਹਨਾਂ ਨੂੰ ਸਕੂਨ ਮਿਲ ਸਕਦਾ ਤਾਂ ਆਪਾਂ ਨੂੰ ਵੀ ਸਕੂਨ ਲੈਣ ਦੀ ਲੋੜ ਹੈ, ਆਪਾਂ ਨੂੰ ਜ਼ਿੰਦਗੀ ਜਿਉਣ ਦੀ ਲੋੜ ਹੈ, ਨਾ ਕਿ ਗੁਜ਼ਾਰਨ ਦੀ ਲੋੜ ਹੈ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਧੰਨਵਾਦ ਜੀ, ਸ਼ੁਕਰੀਆ।